ਤਕਰੀਬਨ ਉਹ 80 ਕੁਇੰਟਲ ਡੇਲੀ ਦਾ ਕੋਲਾ ਫੂਕਣਗੇ ਜੀ। ਤੇ ਹੁਣ ਤੁਸੀਂ ਇਹ ਦੇਖੋ ਵੀ ਇੱਥੇ ਬਚਣ ਨੂੰ ਕਿੱਥੇ ਥਾਂ ਹੋਊਗਾ।
ਅਸੀਂ ਛੋਟੇ ਵਰਗ ਦੇ ਲੋਕ ਆ, ਖੇਤੀ ਨਾਲ ਜੁੜੇ ਹੋਏ। ਅਸੀਂ ਤਾਂ ਪਹਿਲਾਂ ਹੀ ਬਿਮਾਰੀਆਂ ਤੋਂ ਪੀੜਤ ਹਾਂ, ਪ੍ਰਭਾਵਿਤ ਹਾਂ।
ਉਹਨਾਂ ਦੀ ਇਹ ਕਾਰਜਕਾਰੀ ਰਿਪੋਰਟ ਹੈ, ਉਹਦੇ ਅਨੁਸਾਰ ਅਸੀਂ ਗੋਦ ਲਏ ਹੋਏ ਹਾਂ ਪਹਿਲਾਂ, ਹੁਣ ਸਾਨੂੰ ਇਹ ਗੋਦ ਲੈ ਰਹੇ ਆ।
ਵੀਰੇ, ਪਹਿਲੀ ਸਾਡੇ ਮਰੀਜ਼ ਤੁਸੀਂ ਪਿੰਡ ਦੇ ਵਿੱਚ, ਅਸੀਂ ਤੁਹਾਨੂੰ ਰਿਪੋਰਟਾਂ ਵੀ ਦਿਖਾ ਦਿਆਂਗੇ, ਕੈਂਸਰ ਨਾਲ ਜੂਝ ਰਹੇ ਨੇ ਜੀ, ਟੀਬੀ ਦੀ ਸਾਡੇ ਹੈਗਾ ਤੇ ਸਕਿਨ ਦੀ ਪ੍ਰੋਬਲਮ ਹੈਗੀ ਹੈ।
ਇਹ ਨਵੀਨ ਜਿੰਦਲ ਹਰਿਆਣੇ ਦੇ ਜਿਹੜੇ ਸੰਸਦ ਹੈ ਭਾਜਪਾ ਦੀ, ਇਹ ਉਹਨਾਂ ਦੀ ਫੈਕਟਰੀ ਹੈ।
ਤਾਂ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਨਸਲਾਂ ਨੇ, ਉਹ ਬਰਬਾਦ ਹੋ ਜਾਣੀਆਂ।
ਸਰਕਾਰ ਨਾਲ ਟਾਈ ਅਪ ਹੋ ਕੇ ਉਹਨਾਂ ਨੇ ਉਹਨਾਂ ਨੂੰ ਹਰੀ ਝੰਡੀ ਦਿੱਤੀ ਤਾਂ ਫੇਰ ਹੀ ਇੱਥੇ ਪ੍ਰੋਜੈਕਟ ਲੱਗ ਰਹੇ ਆ।
ਤੁਸੀਂ ਜੁੜੇ ਹੋ ਗਦਰ ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ Talwandi Aklia ਪਿੰਡ ਵਿਖੇ ਖੜੇ ਹਾਂ, ਜਿਹੜਾ mansa ਜ਼ਿਲ੍ਹੇ ਵਿੱਚ ਪੈਂਦਾ ਹੈ। ਇੱਥੇ ਇੱਕ JSW company ਵੱਲੋਂ ਸੀਮੈਂਟ ਫੈਕਟਰੀ ਲਾਈ ਜਾ ਰਹੀ ਹੈ, ਜਿਹੜੀ ਕਿ ਪਿੰਡ ਦੇ ਦਾਇਰੇ ਵਿੱਚ ਹੀ ਆਉਂਦੀ ਹੈ, ਸਿਰਫ 400 ਮੀਟਰ ਦੂਰੀ ਪੈਂਦੀ ਹੈ ਤੇ ਪਿੰਡ ਦੇ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਲਾਮਬੰਦੀ ਹੋ ਰਹੀ ਹੈ, ਮੀਟਿੰਗਾਂ ਹੋ ਰਹੀਆਂ ਤੇ ਕੱਲ ਇੱਕ ਵਿਸ਼ਾਲ ਇਕੱਠ ਜਿਹੜਾ ਰੱਖਿਆ ਗਿਆ। ਅੱਜ ਅਸੀਂ ਸੱਥ ਦੇ ਵਿੱਚ ਖੜੇ ਹਾਂ, ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਦੇ ਮੋਤਬਰ ਜਿਹੜੇ ਹੈਗੇ ਆ ਸਾਰੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਸਲਾ ਤੁਹਾਨੂੰ, ਕਿਉਂ ਤੁਸੀਂ ਇਸ ਦਾ ਵਿਰੋਧ ਕਰ ਰਹੇ ਹੋ? ਕੀ ਤੁਹਾਨੂੰ ਇਹ ਤੋਂ ਖਦਸ਼ਾ ਲੱਗਦਾ? ਜਿਹੜੀ ਫੈਕਟਰੀ ਆ, ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜਾ punjab ਦਾ ਜਿਹੜਾ ਸਾਰਾ ਵਿਕਾਸ ਹੋ ਰਿਹਾ, ਪਰ ਤੁਹਾਨੂੰ ਕੀ ਖਦਸ਼ਾ ਜਾਪਦਾ ਇਹ ਤੋਂ?
ਹਾਂਜੀ ਵੀਰ ਜੀ, ਵਿਕਾਸ ਦੀ ਸੁਣ ਲਓ ਜੀ ਤੁਸੀਂ। ਸਾਡੇ ਪਹਿਲਾਂ ਹੀ ਵਿਕਾਸ ਹੋਈ ਜਾਂਦਾ, 1.5 ਕਿਲੋਮੀਟਰ ਤੇ ਸਾਡੇ ਥਰਮਲ ਪਲਾਂਟ ਲੱਗਿਆ ਹੋਇਆ ਹੈ, ਠੀਕ ਹੈ ਜੀ। ਉਹਦੇ ਤੋਂ ਅਸੀਂ ਪਹਿਲਾਂ ਹੀ ਪਰੇਸ਼ਾਨ ਹਾਂ ਤੇ ਬਿਮਾਰੀਆਂ ਨਾਲ ਜੂਝ ਰਹੇ ਹਾਂ। ਹੁਣ ਇਹ ਰੈੱਡ ਜ਼ੋਨ ਦੀ ਫੈਕਟਰੀ ਹੈ ਜਿਹੜੀ ਇਹ ਸਾਡੇ ਲਾਈ ਜਾ ਰਹੀ ਹੈ। ਵੀ ਜੇ ਕੋਈ ਲਾਉਣੇ ਪਲਾਂਟ, ਜਿਹੜਾ ਚੀਜ਼ ਅਸੀਂ ਮੰਗ ਹੀ ਨਹੀਂ ਰਹੇ, ਉਹ ਕਿਉਂ ਲਾ ਰਹੇ ਨੇ ਇਹ ਧੱਕੇ ਨਾਲ? ਰੈੱਡ ਜ਼ੋਨ ਦੇ ਵੀ ਇੰਨੀਆਂ ਖਤਰਨਾਕ ਚੀਜ਼ਾਂ ਜਿਹੜੀਆਂ, ਸਾਡਾ ਪਿੰਡ ਪਹਿਲਾਂ ਹੀ ਮੰਨ ਲਓ ਬਿਮਾਰੀਆਂ ਨਾਲ ਜੂਝ ਰਿਹਾ ਜੀ ਤੇ ਅਸੀਂ ਇਹਨੂੰ ਤਾਂ ਹੀ ਇਹਦਾ ਵਿਰੋਧ ਕਰ ਰਹੇ ਹਾਂ ਵੀ ਇਹਨੇ ਪੋਲਿਊਸ਼ਨ ਬਹੁਤ ਕਰਨਾ ਹੈਗਾ।
ਜੀ। ਠੀਕ ਹੈ। ਤੇ ਬਾਈ ਜੀ, ਤੁਸੀਂ ਇਹ ਰਿਪੋਰਟ ਵੀ ਆ ਤੁਹਾਡੇ ਹੱਥ ਦੇ ਵਿੱਚ, ਕੀ ਇਹ ਰਿਪੋਰਟ ਕਿਹਦੇ ਵੱਲੋਂ ਤਿਆਰ ਕੀਤੀ ਵੀ ਹੈ ਤੇ ਇਹਦੇ ਵਿੱਚ ਕੀ ਕੀ ਜਿਹੜੇ ਹੈਗੇ ਆ ਤੱਥ ਲਿਖੇ ਹੋਏ?
ਇਹ ਕੰਪਨੀ ਵੱਲੋਂ ਮੰਨ ਲਓ ਜੀ ਡੀਸੀ ਸਾਹਿਬ ਨੂੰ ਰਿਪੋਰਟ ਉਹਨਾਂ ਨੇ ਭੇਜੀ ਹੋਈ, 600 ਪੰਨੇ ਦੀ ਰਿਪੋਰਟ ਹੈ। ਉਹਦੇ ਵਿੱਚੋਂ ਅਸੀਂ ਮੁਲਾਂਕਣ ਇਹ ਥੋੜ੍ਹੇ ਪੇਜ ਕੱਢੇ ਹੋਏ ਨੇ ਜਿਹੜੇ ਮੇਨ ਮੇਨ ਨੇ, ਜਿਹੜੇ ਉਹਨਾਂ ਨੇ ਲਿਖਿਆ ਵੀ ਖੁਦ ਆਪ ਇਹਦੇ ਵਿੱਚ ਵੀ ਇਹ ਉਹ ਕਹਿੰਦੇ ਨੇ ਵੀ ਆਬਾਦੀ ਖੇਤਰ ਦੇ ਵਿੱਚ ਇਹ ਲੱਗ ਨਹੀਂ ਸਕਦੀ। ਹਾਲਾਂਕਿ ਸਾਡਾ ਪਿੰਡ 400 ਮੀਟਰ ਦੇ ਦਾਇਰੇ 'ਚ ਹੀ ਹੈ, 400 ਮੀਟਰ ਦੇ ਨਾਲ ਹੀ ਇਹ ਫੈਕਟਰੀ ਲੱਗ ਰਹੀ ਹੈ ਜੋ ਸਾਰਾ ਸਾਰਾ ਇਹ ਮੰਨ ਲਓ ਤਾਂ ਧੱਕਾ ਹੀ ਹੈਗਾ ਜੀ।
ਜੀ। ਜੀ।
ਬਾਈ, ਇੱਕ ਆਪਾਂ ਪਹਿਲਾਂ ਦੇਖਿਆ ਕਿ ਲਗਾਤਾਰ ਜਿਹੜੇ ਧਰਨੇ ਪ੍ਰਦਰਸ਼ਨ ਜਾਰੀ ਹੈ, ਇੱਕ ਜੀਰਾ ਫੈਕਟਰੀ ਵੀ ਜਿਹਦਾ ਕਾਫੀ ਲੋਕਾਂ ਦੇ, ਪਿੰਡ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਉੱਥੇ ਜਿਹੜਾ ਕੈਂਸਰ ਦਾ ਗੜ੍ਹ ਬਣਿਆ ਪਿਆ ਹੈ। ਤੇ ਕੀ ਇੱਥੋਂ ਵੀ ਪਹਿਲਾਂ ਅਸੀਂ ਸੁਣਨ ਚ ਆਇਆ ਕਿ ਇੱਥੇ ਪਹਿਲਾਂ ਵੀ ਬਿਮਾਰੀਆਂ ਕਾਫੀ ਲੋਕਾਂ ਨੂੰ ਜਿਹੜੀਆਂ ਸਾਹਮਣਾ ਕਰਨਾ ਪੈ ਰਿਹਾ, ਟੀਬੀ ਵਰਗੀਆਂ, ਕੈਂਸਰ ਵਰਗੀਆਂ?
ਹਾਂਜੀ ਵੀਰੇ, ਪਹਿਲੀ ਸਾਡੇ ਮਰੀਜ਼ ਤੁਸੀਂ ਪਿੰਡ ਦੇ ਵਿੱਚ, ਅਸੀਂ ਤੁਹਾਨੂੰ ਰਿਪੋਰਟਾਂ ਵੀ ਦਿਖਾ ਦਿਆਂਗੇ, ਕੈਂਸਰ ਨਾਲ ਜੂਝ ਰਹੇ ਨੇ ਜੀ, ਟੀਬੀ ਦੀ ਸਾਡੇ ਹੈਗਾ ਤੇ ਸਕਿਨ ਦੀ ਪ੍ਰੋਬਲਮ ਹੈਗੀ ਹੈ।
ਹਾਂਜੀ।
ਤੇ ਜਿਹੜੀ ਟ੍ਰੇਨ ਤੁਸੀਂ ਆ ਲਾ ਲਓ, ਅਸੀਂ ਤਾਂ ਮਾਲਵਾ ਬੈਲਟ ਹੈਗੇ ਆ, ਪਹਿਲਾਂ ਹੀ ਸਾਨੂੰ ਇਧਰ ਪਛੜਾ ਲੋਕ ਕਹਿੰਦੇ ਨੇਗੇ, ਇਲਾਕਾ ਕਹਿ ਰਹੇ ਨੇ, ਤੇ ਸਾਡੇ ਤਾਂ ਟ੍ਰੇਨ ਪਹਿਲਾਂ ਹੀ ਬਠਿੰਡੇ ਤੋਂ ਬੀਕਾਨੇਰ ਨੂੰ ਕੈਂਸਰ ਦੀ ਚੱਲਦੀ ਹੈ। ਜੇ ਇਹ ਲੱਗੀ, ਸਾਨੂੰ ਇਹ ਡਰ ਹੈਗਾ ਵੀ ਕਿਤੇ ਸਾਡੇ mansa ਤੋਂ ਨਾ ਚੱਲਣ ਲੱਗ ਜੀ।
ਜੀ। ਸਾਡੇ ਨਾਲ ਹੋਰ ਵੀ ਸਾਰੇ ਪਿੰਡ ਦੇ ਮੋਤਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡਾ ਕੀ ਕਹਿਣਾ ਹੈ ਇਸ ਫੈਕਟਰੀ ਨੂੰ ਲੈ ਕੇ? ਕਿ ਤੁਸੀਂ ਪ੍ਰਸ਼ਾਸਨ ਕੋਲੇ ਪਹੁੰਚ ਕੀਤੀ ਵੀ ਇਹਦਾ ਵਿਰੋਧ ਤੁਸੀਂ ਅੱਜ ਕਰ ਰਹੇ ਹੋ, ਪ੍ਰਸ਼ਾਸਨ ਕੋਲੇ ਵੀ ਪਹੁੰਚ ਕੀਤੀ ਤੁਸੀਂ ਇਹਦੀ?
ਹਾਂਜੀ, ਅਸੀਂ ਪ੍ਰਸ਼ਾਸਨ ਕੋਲ ਗਏ ਜੀ। ਪਹਿਲਾਂ ਤਾਂ ਜੋ ਸਾਨੂੰ ਪਤਾ ਹੀ ਨਹੀਂ ਸੀਗਾ, ਜੋ ਸਾਨੂੰ ਪਤਾ ਲੱਗਿਆ, ਸਾਡੇ ਪਿੰਡ ਦਾ ਰਸਤਾ ਮੰਗਿਆ ਗਿਆ, ਜੋ ਸਾਨੂੰ ਪਤਾ ਲੱਗਿਆ ਸੀਮੈਂਟ ਫੈਕਟਰੀ ਲੱਗ ਰਹੀ ਹੈ, ਫਿਰ ਅਸੀਂ ਸਾਡੇ ਉਸ ਪੰਚਾਇਤ ਕੋਲੇ ਗਏ, ਸਾਡੇ ਪਿੰਡ ਦੀ ਪੰਚਾਇਤ ਕੋਲ, ਮਾਖਾ ਪਿੰਡ ਦੀ ਪੰਚਾਇਤ ਕੋਲ, ਤਾਈ ਦੇ ਕੋਈ, ਦਲਗਾਈ ਦੀ ਕੋਈ, ਰਾਪੁਰ ਦੀਆਂ ਪੰਚਾਇਤਾਂ ਕੋਲ ਗ੍ਰਾਮ ਸਭਾ ਸੱਦ ਕੇ ਹੀ ਮਤੇ ਪਾਏ। ਮਤੇ ਪਾਉਣ ਤੋਂ ਬਾਅਦ ਅਸੀਂ ਉਹ ਸਾਰੀਆਂ ਮਤੇ ਲੈ ਕੇ ਤੇ ਇਹਨਾਂ ਦੀ ਉਹ ਕਾਗਜ਼ ਲੈ ਕੇ ਸਾਰਾ ਅਸੀਂ ਪਟਿਆਲੇ ਪ੍ਰਦੂਸ਼ਣ ਬੋਰਡ ਕੋਲ ਗਏ। ਉਦੋਂ ਬਾਅਦ 'ਚ ਫਿਰ ਅਸੀਂ ਸਾਡੇ ਮਾਨਯੋਗ ਡੀਸੀ ਨੂੰ ਮਿਲੇ। ਡੀਸੀ ਨੇ ਸਾਨੂੰ ਵਧੀਆ ਭਰੋਸਾ ਦਵਾਇਆ, ਕੋਈ ਗੱਲ ਨਹੀਂ, ਤੁਹਾਡਾ ਕੋਈ ਧੱਕਾ ਨਹੀਂ ਹੋਊਗਾ। ਉਦੋਂ ਬਾਅਦ ਦੇ ਵਿੱਚ ਫਿਰ ਅਸੀਂ ਸਾਡੇ ਇਲਾਕੇ ਦੇ ਐਮਐਲਏ ਨੂੰ ਮਿਲੇ, ਗੁਰਪ੍ਰੀਤ ਸਿੰਘ ਬਣਾਵਾਲੀ ਨੂੰ। ਉਹਦਾ ਪਿੰਡ ਵੀ ਬਣਾਵਾਲੀ 100 ਕਿਲੋਮੀਟਰ ਤੇ ਸਾਡੇ ਪਿੰਡ ਤੋਂ। ਉਦੋਂ ਬਾਅਦ ਦੇ ਵਿੱਚ ਅਸੀਂ ਇਹਨਾਂ ਦੀ ਰਿਪੋਰਟ ਕਢਾਈ, 600 ਦੇ ਪੰਨੇ ਜਾਂ 700 ਪੰਨੇ ਦੀ, ਬੜੀ ਵਾਹਵਾ ਮੋਟੀ ਰਿਪੋਰਟ ਹੈਗੀ। ਉਹਦੇ ਵਿੱਚ ਕੁਛ ਕੁਛ ਗੱਲਾਂ ਅਸੀਂ ਲਿਖ ਕੇ ਰੱਖੀਆਂ ਤੇ ਮਤਲਬ ਪੜ੍ਹਾਉਣ ਵਾਸਤੇ ਲੋਕਾਂ ਨੂੰ punjabi 'ਚ ਕਰਕੇ। ਹੁਣ ਮਤਲਬ ਵੀ ਕੱਲ੍ਹ ਨੂੰ 14 ਤਰੀਕ ਨੂੰ ਮਤਲਬ ਇੱਥੇ ਪਬਲਿਕ ਹੀਅਰਿੰਗ ਹੋਣ ਜਾ ਰਹੀ ਹੈ, ਉਹਦਾ ਅਸੀਂ ਵਿਰੋਧ ਕਰਨ ਲਈ ਜਾ ਰਹੇ ਹਾਂ। ਅਸੀਂ ਮਤਲਬ ਵੀ ਜੇ ਸਾਨੂੰ ਉੱਥੇ ਜਾ ਕੇ ਸਾਡਾ ਕੋਈ ਪੱਖ ਹੀ ਨਹੀਂ ਸੁਣਦੇ, ਫਿਰ ਸਾਨੂੰ ਕੁਛ ਵੀ ਹੋ ਜੇ ਜਾਂ ਸਾਨੂੰ ਪਿਛਲੀਆਂ ਸੀਟਾਂ 'ਚ ਧੱਕਣ, ਸਾਡੇ ਲੋਕਾਂ ਨੂੰ ਵਿਰੋਧ ਆਇਆ ਨੂੰ ਉਹ ਲਾਉਣ ਵਾਲੇ ਆਇਆਂ ਨੂੰ ਹੱਕ 'ਚ ਲਿਆ ਕੇ ਸਾਡੇ ਮੂਹਰੇ ਕਰਨ, ਫਿਰ ਉੱਥੇ ਕੁਛ ਵੀ ਹੋ ਸਕਦਾ। ਪਰ ਹਿਲਚਕ ਨਹੀਂ ਹੋਣ ਦਾ, ਐਵੇਂ ਹਿਲਚਕ ਨਹੀਂ ਹੋਣ ਦੇਵਾਂਗੇ। ਕੋਈ ਜਿੰਦਾਬਾਦ ਕੋਈ ਮੁਰਦਾਬਾਦ ਨਹੀਂ ਕਰਾਂਗੇ, ਸਮਝਣਾ ਜਾਵਾਂਗੇ, ਸੋਚਣਾ ਜਾਵਾਂਗੇ, ਗੱਲਬਾਤ ਵੀ ਰੱਖਾਂਗੇ। ਉਹ ਸਵਾਲਾਂ ਦੇ ਜਵਾਬ ਜਿਹੜੇ ਉਹ ਇਹ ਗੁਣ ਗਾਉਣਗੇ, ਅਸੀਂ ਇਹਦੇ ਨੁਕਸਾਨ ਦੱਸਾਂਗੇ। ਆਹੀ ਗੱਲ ਹੈ
ਜੀ। ਬਾਈ ਜੀ, ਕੀ ਜਾਪਦਾ ਤੁਹਾਨੂੰ, ਤੁਹਾਡੇ ਹੋਰ ਵੀ ਜਿਹੜੀਆਂ ਬਣੀਆਂ ਹੋਈਆਂ ਕਮੇਟੀਆਂ ਬਣੀਆਂ ਹੋਈਆਂ, ਪਹਿਲਾਂ ਜਿਹੜਾ ਜੀਰਾ ਫੈਕਟਰੀ ਅੰਦੋਲਨ ਹਜੇ ਤਾਈਂ ਚੱਲ ਰਿਹਾ ਤੇ ਆਹ 23 ਜੁਲਾਈ ਨੂੰ 3 ਸਾਲ ਹੋ ਜਾਣੇ ਆ, ਤੇ ਪਰ ਜਿਹੜੀ ਪ੍ਰਸ਼ਾਸਨ ਵੱਲੋਂ ਆ ਜਾਂ ਸਰਕਾਰ ਵੱਲੋਂ ਆ ਉਹ 'ਤੇ ਕੋਈ ਗੌਰ ਨਹੀਂ ਕੀਤੀ ਗਈ। ਤੇ ਇੱਥੇ ਵੀ ਜਿਹੜਾ ਦੇਖਣ ਨੂੰ ਆ ਰਿਹਾ ਕਿ ਪਹਿਲਾਂ ਹੀ ਜਿਹੜਾ ਰੈੱਡ ਜ਼ੋਨ ਦੇ ਵਿੱਚ ਆਉਂਦੀ ਹੈ ਜਿਹੜੀ ਫੈਕਟਰੀ, ਇਹ ਪਹਿਲਾਂ ਹੀ ਇਹ ਧਿਆਨ ਰੱਖਣ ਯੋਗ ਗੱਲਾਂ, ਤੇ ਫਿਰ ਵੀ ਇਹ ਫੈਸਲਾ ਲਿਆ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਇਹ ਦੇਖੋ ਜੀ, ਸਰਕਾਰ ਦੀਆਂ ਸਰਾਸਰ ਗਲਤੀਆਂ ਨੇ।
ਜਿਹੜੀਆਂ ਇੱਕ ਆਮ ਅਸੀਂ ਛੋਟੇ ਵਰਗ ਦੇ ਲੋਕ ਆ, ਖੇਤੀ ਨਾਲ ਜੁੜੇ ਹੋਏ, ਅਸੀਂ ਤਾਂ ਪਹਿਲਾਂ ਹੀ ਬਿਮਾਰੀਆਂ ਤੋਂ ਪੀੜਤ ਹਾਂ, ਪ੍ਰਭਾਵਿਤ ਹਾਂ। ਜਿਹੜਾ ਸਾਡੇ ਪਾਵਰ ਪਲਾਂਟ ਆ, ਸਾਨੂੰ ਦੱਸ ਹੀ ਦਿੱਤਾ 1 ਕਿਲੋ 1.5 ਕਿਲੋਮੀਟਰ ਤੇ ਹੈ। ਅਸੀਂ ਤਾਂ ਉਹਦੀ ਪਹਿਲਾਂ ਹੀ ਮਾਰ ਝੱਲ ਰਹੇ ਹਾਂ। ਤਿੰਨ ਫੈਕਟਰੀਆਂ ਨੇ ਇੱਥੇ, ਚੌਥੀ ਸਾਡਾ ਪਿੰਡ 400 ਮੀਟਰ ਦੀ ਦੂਰੀ ਤੇ ਹੈ। ਸਾਡਾ ਜਿਹੜਾ ਵਾਟਰ ਵਰਕਸ ਹੈ ਉਹ 250 ਮੀਟਰ ਦੀ ਦੂਰੀ ਤੇ ਇੱਥੇ ਫੈਕਟਰੀ ਲੱਗਣੀ ਹੈ। ਜਿਹੜੇ ਉਹਦੇ ਡੱਗ ਨੇ ਪਾਣੀ ਵਾਲੇ, ਉਹ ਖਾਲੀ ਨੇ। ਜਿਹੜਾ ਉਹ ਪੋਲੂਸ਼ਨ ਹੋਊਗਾ, ਹਵਾ ਰਾਹੀਂ ਉਹਨਾਂ ਦੇ ਵਿੱਚ ਡਿੱਗਣਾ, ਉਹ ਸਾਡੇ ਬੱਚਿਆਂ ਨੇ ਪੀਣਾ। ਅਸੀਂ ਕਿਵੇਂ ਸਹੀ ਕਿਵੇਂ ਰਹਿ ਜਾਂਗੇ? ਸਾਨੂੰ ਬਿਮਾਰੀਆਂ ਲੱਗਣਗੀਆਂ। ਇਹ ਸਰਾਸਰ ਧੱਕਾ ਹੈ। ਅਸੀਂ ਇਹਦਾ ਪੂਰਾ ਡਟ ਕੇ ਵਿਰੋਧ ਕਰਾਂਗੇ। ਜਿੰਨਾ ਸਾਡਾ ਨੇੜੇ ਏਰੀਆ ਆਉਂਦਾ, ਜਿੰਨੇ ਦੇ ਵਿੱਚ ਲਿਖਿਆ ਉਹਨਾਂ ਨੇ ਪਿੰਡ, ਉਹ ਸਾਰੇ ਪਿੰਡ ਪੰਚਾਇਤਾਂ ਨੇ ਸਾਨੂੰ ਮਤੇ ਪਾ ਕੇ ਦਿੱਤੇ ਹੋਏ ਨੇ, ਵਿਰੋਧ ਕਰ ਰਹੀਆਂ ਨੇ। ਡਟ ਕੇ ਸਾਰੇ ਪਿੰਡ ਵਿਰੋਧ ਕਰਨਗੇ, ਕਿਉਂਕਿ ਜੇ ਅੱਜ ਅਸੀਂ ਨਾ ਬੋਲੇ ਤਾਂ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਨਸਲਾਂ ਨੇ, ਉਹ ਬਰਬਾਦ ਹੋ ਜਾਣੀਆਂ। ਤੇ ਜੇ ਕੋਈ ਇਹਨਾਂ ਨੇ ਲਾਉਣੀ ਹੈ ਸਾਡੇ ਆਧਾਰਿਤ, ਸਾਡੀ ਖੇਤੀ ਦੇ ਆਧਾਰਿਤ, ਜੋ ਮਰਜ਼ੀ ਫੈਕਟਰੀ ਲਾਉਣ, ਅਸੀਂ ਕਿਸੇ ਦਾ ਕਦੇ ਵੀ ਵਿਰੋਧ ਨਹੀਂ ਕਰਾਂਗੇ। ਕੋਈ ਸੈਲਰ ਹੈ, ਕੋਈ ਜੂਸ ਵਾਲੀ ਫੈਕਟਰੀ ਹੈ, ਕੋਈ ਬੀਜ ਤਿਆਰ ਕਰਨ ਵਾਲੀ ਹੈ, ਕੋਈ ਗੰਨਾ ਮਿੱਲ ਹੈ, ਕੋਈ ਜਿਵੇਂ ਧਾਗਾ ਮਿੱਲ ਸੀ ਪਹਿਲਾਂ mansa, ਉਹੋ ਜਿਹੀਆਂ ਲਾਉਣ। ਇਹ ਜ਼ੋਨ ਫੈਕਟਰੀ ਹੈ, ਇਹ ਅਸੀਂ ਨਹੀਂ ਲੱਗਣ ਦੇਵਾਂਗੇ। ਸਾਡੀ ਬਰਬਾਦੀ ਦਾ ਇੱਕ ਬਸ।
ਬਾਈ ਜੀ, ਕਿਹੜੇ ਕਿਹੜੇ ਪਿੰਡ ਹੋਰ ਆਉਂਦੇ ਹੈਗੇ? ਇੱਕ ਤਾਂ talwandi aklia ਹੀ ਬਾਈ ਜੀ ਨੇ ਜ਼ਿਕਰ ਕੀਤਾ ਹੈ ਸਿਰਫ।
ਇਹਦੇ ਵਿੱਚ ਇੱਕ ਮੇਨ ਪਿੰਡ ਦਾ ਜੀ ਕਰਮਗੜ੍ਹ 39 ਜਿਹਦਾ ਉਹ ਰਕਬਾ ਸੀ ਪਹਿਲਾਂ, ਤੇ ਸਾਡਾ ਪਿੰਡ ਦਲੀਏ ਵਾਲੀ ਪਿੰਡ, ਮਾਖਾ, ਬਣਾ ਵਾਲੀ, ਰਾਏਪੁਰ, ਸੰਦੋਹਾ, ਪੇਰੋਂ, ਅਨੇਕਾਂ ਹੀ ਪਿੰਡ ਨੇ ਜਿਹੜੇ ਇਹਦੇ ਵਿੱਚ ਲਿਖੇ ਹੋਏ ਉਹਨਾਂ ਨੇ ਖੁਦ, ਜਿਹੜੇ ਪ੍ਰਭਾਵਿਤ ਹੋਣਗੇ।
ਠੀਕ ਹੈ ਜੀ।
ਤੇ ਪਿੰਡਾਂ ਦਾ ਜਿਹੜਾ ਸਾਰਾ ਸੰਨ ਹੈ, ਜਿਹੜਾ ਏਰੀਆ ਪਿੰਡਾਂ ਦਾ, ਉਹ 1.5-1.5 ਕਿਲੋਮੀਟਰ ਦੀ ਹੈ। ਸੰਘਣੀ ਆਬਾਦੀ ਦੇ ਵਿੱਚ ਪਹਿਲੀ ਗੱਲ ਗੈਰ ਕਾਨੂੰਨੀ ਲੱਗ ਹੀ ਨਹੀਂ ਸਕਦੀ। ਸਾਡੇ ਨੇੜੇ ਨੇੜੇ ਪਿੰਡ ਨੇ ਬਿਲਕੁਲ ਕਿਲੋ ਕਿਲੋਮੀਟਰ। ਸਾਡਾ ਪਿੰਡ ਤਾਂ 500 ਮੀਟਰ ਦੀ ਦੂਰੀ ਤੇ ਹੈ, ਤੇ ਜਿਹੜਾ ਕਰਮਗੜ੍ਹ 39 1 ਕਿਲੋਮੀਟਰ ਦੀ ਦੂਰੀ ਤੇ, ਦਲੀ ਵਾਲੀ 1 ਕਿਲੋ। ਫਿਰ ਸਾਡਾ ਇਤਿਹਾਸਿਕ ਗੁਰੂ ਘਰ ਹੈ, ਜਿੱਥੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਏ, ਫਿਰ 10ਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ। ਉੱਥੇ ਆਈ ਮੱਸਿਆ ਇੰਨਾ ਇਕੱਠ ਹੁੰਦਾ ਤੇ ਸੰਗਤਾਂ ਊਂ ਬਥੇਰੀਆਂ ਆਉਂਦੀਆਂ, ਉਹਦਾ ਦੇਖੋ ਪਾਣੀ ਪ੍ਰਭਾਵਿਤ ਹੋ। ਸਾਡੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਤੇ ਵੀ ਇਹ ਇੱਕ ਅਟੈਕ ਹੈ, ਅਸੀਂ ਇਹਨੂੰ ਕਿਵੇਂ ਬਰਦਾਸ਼ਤ ਕਰਾਂਗੇ?
ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਈ ਤੁਹਾਡਾ ਕੀ ਕਹਿਣਾ ਇਸ ਫੈਕਟਰੀ ਨੂੰ ਲੈ ਕੇ? ਦੇਖ ਤਾਂ ਅਸੀਂ ਰਹੇ ਹਾਂ, ਤੁਸੀਂ ਸਾਰੇ ਸੱਥ 'ਚ ਬੈਠੇ ਹੋ ਤਾਂ ਮੀਟਿੰਗ ਕਰ ਰਹੇ ਹੋ, ਤਾਂ ਮਤਲਬ ਤੁਸੀਂ ਵਿਰੋਧ 'ਚ ਹੀ ਹੋ, ਪਰ ਤੁਸੀਂ ਦੋ ਸ਼ਬਦ ਕਹਿਣਾ ਕੀ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਜਿਹੜੀਆਂ ਰੈੱਡ ਜ਼ੋਨ 'ਚ ਆ ਗਈਆਂ ਫੈਕਟਰੀਆਂ, ਇਹ ਲਾਉਣਾ ਦਰਅਸਲ ਗਲਤ ਆ, ਕਿਉਂਕਿ ਸਾਡਾ ਪਹਿਲਾਂ ਕਿਹੜਾ ਏਰੀਆ ਜਾਂ ਕਿਹੜੇ ਸਾਡੇ ਪਿੰਡ ਆ, ਪਹਿਲਾਂ ਹੀ ਪ੍ਰਭਾਵਿਤ ਹੋ ਰਿਹਾ ਪ੍ਰਦੂਸ਼ਣ ਤੋਂ। ਸਾਡੇ ਕੋਲ ਥਰਮਲ ਪਲਾਂਟ ਆ, ਦੋ ਤਿੰਨ ਫੈਕਟਰੀਆਂ ਹੋਰ ਲੱਗ ਗਈਆਂ। ਸੰਘਣੀ ਵਸੋਂ ਵਾਲਾ ਖੇਤਰ ਹੋਣ ਕਰਕੇ, ਖੇਤੀਬਾੜੀ ਆਧਾਰਿਤ ਮੁੱਖ ਕਿੱਤਾ ਹੋਣ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਫੈਕਟਰੀ ਲੱਗੇ। ਜੇ ਲੱਗਣੀ ਆ ਤਾਂ ਸਾਡੇ ਖੇਤੀ ਨਾਲ ਸੰਬੰਧਿਤ ਕੋਈ ਵੀ ਫੈਕਟਰੀ ਲੱਗ ਸਕਦੀ, ਉਹਦਾ ਅਸੀਂ ਕੋਈ ਜਾਂ ਸਕੂਲ ਕਾਲਜ ਪੜ੍ਹਾਈ ਨਾਲ ਕੋਈ ਡਾਕਟਰ ਕਾਲਜ ਲੱਗਦਾ ਤਾਂ ਅਸੀਂ ਉਹਦਾ ਕੋਈ ਵਿਰੋਧ ਨਹੀਂ ਕਰਦੇ।
ਅਸੀਂ ਹੁਣ talwandi aklia ਪਿੰਡ ਤੋਂ ਚੱਲ ਕੇ ਇੱਥੇ ਕਰਮਗੜ੍ਹ ਔਂਟਾਂ ਵਾਲੀ ਪਹੁੰਚੇ ਹਾਂ। ਇੱਥੋਂ ਵੀ ਜਿਹੜਾ ਰਕਬਾ ਜਿਹੜਾ ਅਸਲ ਦੇ ਵਿੱਚ ਫੈਕਟਰੀ ਦਾ ਜਿਹੜਾ ਉਹ ਇਸੇ ਪਿੰਡ ਵਿੱਚ ਪੈਂਦਾ। ਇੱਥੋਂ ਦੇ ਵੀ ਜਿਹੜੇ ਪਿੰਡ ਦੇ ਮੋਹਤਬਰ ਆ ਉਹ ਇੱਥੇ ਲਾਮਬੰਦੀ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਮਸਲਾ ਲੱਗਦਾ ਤੁਹਾਨੂੰ, ਕੀ ਕੀ ਕਾਰਨ ਖਦਸ਼ਾ ਹੈਗਾ ਤੁਹਾਨੂੰ, ਕੀ ਲੱਗਦਾ ਜਿਹੜਾ ਇਸ ਫੈਕਟਰੀ ਨਾਲ ਨੁਕਸਾਨ ਹੋਣ ਵਾਲਾ?
ਤਕਰੀਬਨ ਉਹ 80 ਕੁਇੰਟਲ ਡੇਲੀ ਦਾ ਕੋਲਾ ਫੂਕਣਗੇ ਜੀ।
ਤੇ ਹੁਣ ਤੁਸੀਂ ਇਹ ਦੇਖੋ ਵੀ ਇੱਥੇ ਬਚਣ ਨੂੰ ਕਿੱਥੇ ਥਾਂ ਹੋਊਗਾ। ਸਾਡੇ 1.5 ਕਿਲੋਮੀਟਰ ਤੇ ਇੱਥੇ ਥਰਮਲ ਪਾਵਰ ਪਲਾਂਟ ਹੈ। ਉਹਨਾਂ ਦੇ ਅਨੁਸਾਰ, ਉਹਨਾਂ ਦੀ ਇਹ ਕਾਰਜਕਾਰੀ ਰਿਪੋਰਟ ਹੈ, ਉਹਦੇ ਅਨੁਸਾਰ ਅਸੀਂ ਗੋਦ ਲਏ ਹੋਏ ਹਾਂ ਪਹਿਲਾਂ। ਹੁਣ ਸਾਨੂੰ ਇਹ ਗੋਦ ਲੈ ਰਹੇ ਆ। ਅਸੀਂ ਤਾਂ ਪਹਿਲਾਂ ਹੀ ਉਹਦਾ ਪ੍ਰਕੋਪ ਝੱਲ ਰਹੇ ਹਾਂ। ਸਾਡੇ ਇੱਥੇ ਸਾਹ ਦੇ ਬਹੁਤ ਕਾਫੀ ਪੇਸ਼ੈਂਟ ਹੈ, ਕਾਫੀ ਲੋਕ ਕੈਂਸਰ ਦੇ ਮਰੀਜ਼ ਹੈ। ਬਠਿੰਡੇ ਤੋਂ ਇੱਕ ਟ੍ਰੇਨ ਚੱਲ ਰਹੀ ਹੈ ਕੈਂਸਰ ਦੀ, ਹੁਣ ਉਹ mansa ਤੋਂ ਚੱਲਿਆ ਕਰੂਗੀ। ਸਾਨੂੰ ਇਹ ਸਿਰਫ ਇੱਕ ਝਾਂਸਾ ਦੇ ਰਹੇ ਆ। ਇਹ ਨਵੀਨ ਜਿੰਦਲ ਹਰਿਆਣੇ ਦੇ ਜਿਹੜੇ ਸੰਸਦ ਹੈ ਭਾਜਪਾ ਦੀ, ਇਹ ਉਹਨਾਂ ਦੀ ਫੈਕਟਰੀ ਹੈ। ਇਹ ਸਾਡੇ ਲੋਕਾਂ ਨੂੰ ਮਾਰਨਾ ਚਾਹੁੰਦੇ ਆ, ਹੋਰ ਇਹ 'ਚ ਕੋਈ ਕੁਛ ਨਹੀਂਗਾ। ਸਾਨੂੰ ਇੱਕ ਸਿਰਫ ਝਾਂਸਾ ਦੇ ਰੱਖਿਆ ਕਿ ਤੁਹਾਨੂੰ ਉੱਥੇ ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਦੇ ਵਿੱਚ ਤਾਂ ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਤੁਹਾਡੇ ਕੋਲ ਸਕਿੱਲ ਹੀ ਹੈ ਨਹੀਂਗੀ। ਜੇ ਅਸੀਂ ਰੁਜ਼ਗਾਰ ਦੀ ਗੱਲ ਕਰੀਏ ਤਾਂ ਪਾਵਰ ਪਲਾਂਟ ਦੇ ਵਿੱਚ ਹੀ ਸਾਨੂੰ ਰੁਜ਼ਗਾਰ ਦੇ ਦੇਣ। ਉੱਥੇ 90% ਆ ਜਿਹੜੇ ਪ੍ਰਵਾਸੀ ਆ, 10% ਸਾਡੇ punjabi ਆ, ਤੇ ਉਹਨਾਂ ਨੂੰ ਵੀ ਸਿਰਫ ਜਿਹੜੀਆਂ ਸੀ ਜਾਂ ਡੀ ਡਿਗਰੀ ਦੀਆਂ ਕੋਈ ਕਲਾਸ ਦੀਆਂ ਪੋਸਟਾਂ ਨੇ, ਸਿਰਫ ਉਹ ਦਿੱਤੀਆਂ। ਸਾਡੇ ਸਿਰਫ ਪਿੰਡ ਦੇ ਦੋ ਹੀ ਬੰਦੇ ਆ ਜਿਹੜੇ ਕੰਪਿਊਟਰ ਦੇ ਆ, ਕੋਈ ਬਾਈ ਕਲਰ ਦੀ ਕੋਈ ਪੋਸਟ ਨਹੀਂ ਸਾਡੇ ਕੋਲੇ। ਤੇ ਸਾਨੂੰ ਇਹ ਸਿਰਫ ਮਾਰ ਰਹੇ ਆ, ਹੋਰ ਕੁਛ ਨਹੀਂਗਾ। ਸਾਡਾ ਜ਼ਮੀਨੀ ਪਾਣੀ, ਸਤਹੀ ਪਾਣੀ ਖਰਾਬ ਕਰਦੇ ਆ, ਹੋਰ ਕੁਛ ਨਹੀਂਗਾ। ਸਾਨੂੰ ਨੁਕਸਾਨ ਹੀ ਨੁਕਸਾਨ ਹੈ ਇਹਦਾ।
ਹਾਂ ਬਾਈ ਜੀ, ਚਲੋ ਤੁਸੀਂ ਜ਼ਿਕਰ ਕੀਤਾ ਕਿ ਭਾਜਪਾ ਦੇ ਮੈਂਬਰ ਹੈਗੇ ਆ, ਪਰ ਆਪਾਂ ਗੱਲ ਕਰੀਏ ਇੱਥੇ ਜਿਹੜਾ ਪ੍ਰਸ਼ਾਸਨ ਹੈ ਉਹ punjab ਸਰਕਾਰ ਦੁਆਰਾ ਜਿਹੜਾ ਉਹਨਾਂ ਦਾ ਸਾਰਾ ਸਿਸਟਮ ਚੱਲਦਾ ਹੈਗਾ, ਤੇ ਜਿੱਦਾਂ ਕਿਰਾ ਇਹ ਆਪਾਂ ਹੁਣ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਨੇ ਪਿੰਡ ਦੇ ਬੰਦਿਆਂ ਨੇ ਦੱਸਿਆ ਕਿ ਜਿਹੜੀ ਫੈਕਟਰੀ ਹੈਗੀ ਹੈ ਰੈੱਡ ਜ਼ੋਨ ਫੈਕਟਰੀ ਹੈ, ਇਹ ਤਾਂ ਪਹਿਲਾਂ ਹੀ ਨੁਕਸਾਨਦੇਹ ਆ। ਤੁਸੀਂ ਇਸ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਸਰਕਾਰ ਤੇ ਹਰੇਕ ਨੂੰ ਉਮੀਦ ਹੀ ਹੁੰਦੀ ਹੈ ਨਾ, ਤੇ ਸਾਨੂੰ ਵੀ ਉਮੀਦ ਹੈ ਵੀ ਜੇ ਸਰਕਾਰ ਸਾਡੇ ਸਾਹਾਂ ਨੂੰ ਨਹੀਂ ਬਚਾ ਸਕਦੀ, ਸਾਡਾ ਵਿਕਾਸ ਕਿੱਥੋਂ ਕਰਨਾ ਹੈ? ਅਸੀਂ ਜੇ ਉਹ ਕਹਿੰਦੇ ਆ ਵੀ ਇੱਕ CSR ਹੁੰਦੀ ਹੈ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਹੁੰਦੀ ਹੈ ਕੰਪਨੀ ਦੀ। ਕੰਪਨੀ ਦੇ ਹੁਣ ਇਹ ਕੱਲ੍ਹ ਇੱਥੇ ਕੋਈ ਬੱਚਿਆਂ ਨੂੰ ਮਾੜੀਆਂ ਮੋਟੀਆਂ ਬੋਤਲਾਂ ਵਗੈਰਾ ਵੰਡ ਗਏ। ਜੋ ਸੋਸ਼ਲ ਵਰਕ ਕਰਦੇ ਆ ਤਾਂ ਉਹ ITR 'ਚ ਇਹਨਾਂ ਨੂੰ ਰਿਬੇਟ ਮਿਲ ਜਾਂਦੀ ਆ, ਟੈਕਸ ਰਿਬੇਟ ਆ ਜਿਹੜੀ ਉਹ ਮਿਲ ਜਾਂਦੀ ਹੈ। ਜੇ ਉਹ ਸਾਡੇ ਚਾਰ ਬੱਚਿਆਂ ਨੂੰ ਕੋਈ ਬੋਤਲਾਂ ਦੇ ਗਏ ਜਾਂ ਸਾਡੇ ਪਿੰਡ ਦੇ ਵਿੱਚ ਕੋਈ ਰੰਗ ਰੋਗਨ ਕਰਵਾਤਾ ਜਾਂ ਕੋਈ ਬੂਟੇ ਲਵਾਤੇ ਜਾਂ ਫਿਰ ਕੋਈ ਉਹਤੇ ਟਰੀ ਗਾਰਡ ਲਾਤੇ, ਇਹਦੇ ਨਾਲ ਸਾਡੇ ਸਾਹ ਤਾਂ ਨਹੀਂ ਨਾ ਆਉਣੇ। ਸਾਹ ਤਾਂ ਸਾਨੂੰ ਸ਼ੁੱਧ ਹਵਾ 'ਚ ਲੈਣੇ ਪੈਣਗੇ। ਹੁਣ ਤੁਸੀਂ ਇਹ ਵੀ ਕਰਦੇ ਹੋ ਵੀ ਆਪਣੇ ਪਿੰਡ ਦਾ ਬੰਦਾ ਦੂਜੇ ਪਿੰਡ ਜਾ ਕੇ ਕੋਈ ਫਾਇਦਾ ਕਰ ਦੂਗਾ? ਨਹੀਂ ਕਰਦਾ। ਉਹ ਹਰਿਆਣੇ ਦਾ ਬੰਦਾ ਆ ਕੇ ਸਾਡੇ ਸਿੱਧਾ ਸਾਡੇ ਖੇਤਾਂ 'ਚ ਆ ਰਿਹਾ, ਫਾਇਦਾ ਫੂਦਾ ਕੋਈ ਨਹੀਂ ਕਰਦਾ, ਸਾਡਾ ਨੁਕਸਾਨ ਕਰਨ ਵਾਸਤੇ ਆ ਰਿਹਾ। ਤੇ punjab ਸਰਕਾਰ ਤੋਂ ਸਾਨੂੰ ਉਮੀਦ ਹੈ ਵੀ ਜੇ ਇਹ ਇਸ ਕੰਮ ਨੂੰ ਰੋਕੇ। ਪਹਿਲੀ ਗੱਲ ਤਾਂ ਟਾਈ ਅਪ ਹੋ ਕੇ ਆਇਆ ਹੋਊਗਾ ਸਾਰਾ ਕੁਛ, ਸਰਕਾਰ ਨਾਲ ਟਾਈ ਅਪ ਹੋ ਕੇ ਉਹਨਾਂ ਨੇ ਉਹਨਾਂ ਨੂੰ ਹਰੀ ਝੰਡੀ ਦਿੱਤੀ ਤਾਂ ਫੇਰ ਹੀ ਇੱਥੇ ਪ੍ਰੋਜੈਕਟ ਲੱਗ ਰਹੇ ਆ। ਬਟ ਉਹਨਾਂ ਨੂੰ ਇਹ ਵੀ ਤਾਂ ਪਤਾ ਹੈ ਵੀ ਇੱਥੇ ਨੁਕਸਾਨ ਕੀ ਕੀ ਹੋਊਗਾ। ਬਾਕੀ ਨਾ ਤਾਂ ਇੱਥੇ ਹਾਈ ਫਾਈ ਲੋਕਾਂ ਨੇ ਰਹਿਣਾ, ਉਹ ਤਾਂ ਆਪਣੀਆਂ ਸਾਰੀਆਂ ਛੁੱਟੀਆਂ ਅਗਲਾ ਸ਼ਿਮਲੇ ਮਨਾਲੀ ਮਨਾਉਣ ਵਗ ਜਾਂਦਾ। ਇੱਥੇ ਸਿਰਫ ਕੰਮ ਕੰਮ ਕਰਦੇ ਆ, ਤੇ ਇੱਥੇ ਨੁਕਸਾਨ ਤਾਂ ਸਾਡੇ ਗਰੀਬ ਲੋਕਾਂ ਨੇ ਜਾਂ ਮਿਡਲ ਕਲਾਸ ਲੋਕਾਂ ਨੇ ਝੱਲਣਾ ਹੈ। ਤੇ ਸਾਨੂੰ ਬਹੁਤ ਵੱਡਾ ਨੁਕਸਾਨ ਹੈ ਇਹਦਾ। ਤੇ punjab ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਾਡੇ ਵੀ ਇੱਥੋਂ ਐਮਐਲਏ ਜਿੱਤੇ ਹੋਏ ਨੇ, ਸਾਡੇ ਪਿੰਡੋਂ 'ਚੋਂ ਵੀ ਬਹੁਤ ਸਾਰੀਆਂ ਵੋਟਾਂ ਪਈਆਂ ਉਹਨਾਂ ਨੂੰ। ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਲੋਕਾਂ ਦੀ ਉਹ ਹਿਫਾਜ਼ਤ ਕਰਨ, ਕੰਪਨੀ ਦਾ ਡਟ ਕੇ ਵਿਰੋਧ ਕਰਨ। ਅੱਜ ਪਬਲਿਕ ਹੀਅਰਿੰਗ ਹੈ 14 ਨੂੰ, ਕੱਲ੍ਹ ਨੂੰ, ਤੇ ਉੱਥੇ ਵੀ ਸਾਡੇ ਪੂਰੇ ਪਿੰਡਾਂ ਦਾ ਵਿਰੋਧ ਹੈ। ਵਿਰੋਧ ਮਤਲਬ ਇਹ ਹੈ ਕਿ ਅਸੀਂ ਕੰਪਨੀ ਦੇ ਬਿਲਕੁਲ ਵੀ ਹੱਕ 'ਚ ਨਹੀਂ ਗੇ।
ਹਾਂ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਬਾਈ ਜੀ ਸਰਪੰਚ ਸਾਹਿਬ ਹੋ ਤੁਸੀਂ, ਠੀਕ ਹੈ, ਇਹ ਬਾਈ ਜੀ ਸਰਪੰਚ ਸਾਹਿਬ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜਿੱਦਾਂ ਫੈਕਟਰੀ ਦਾ ਇਹਦਾ ਜ਼ਿਕਰ ਕੀਤਾ ਬਾਈ ਜੀ ਨੇ ਕਿ ਕਿੱਦਾਂ ਇਹਨਾਂ ਦੇ ਨੁਕਸਾਨ ਹੋ ਸਕਦੇ ਆ, ਇਦਾਂ ਹੀ ਆਪਾਂ ਦੇਖਦੇ ਹਾਂ ਤੁਹਾਨੂੰ ਕਮੇਟੀਆਂ ਸਹਿਯੋਗ ਵੀ ਦੇ ਰਹੀਆਂ। ਜਿਹੜਾ ਜ਼ੀਰਾ ਫੈਕਟਰੀ ਅੰਦੋਲਨ ਬਹੁਤ 23 ਜੁਲਾਈ ਨੂੰ 3 ਸਾਲ ਹੋ ਜਾਣੇ ਆ, ਤੇ ਉੱਥੇ ਵੀ ਜਿਹੜਾ ਲੋਕਾਂ ਦਾ ਇੱਕ ਕੈਂਸਰ ਦਾ ਗੜ੍ਹ ਬਣਿਆ ਪਿਆ ਹੈਗਾ। ਇੱਥੇ ਵੀ ਸ਼ਾਇਦ ਜਿਹੜੇ ਤੁਸੀਂ ਬਾਈ ਜੀ ਨੇ ਜ਼ਿਕਰ ਕੀਤਾ ਇਸ ਰਿਪੋਰਟ ਦਾ, ਉਹੀ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਸਕਦਾ। ਤੇ ਕੁਛ ਕੁ ਲੋਕਾਂ ਦੇ ਫਾਇਦੇ ਵਾਸਤੇ ਜਿਹੜਾ ਇਹ ਬਾਈ ਜੀ ਨੇ ਵੀ ਜ਼ਿਕਰ ਕੀਤਾ ਕਿ ਖਿਲਵਾੜ ਕੀਤਾ ਜਾ ਰਿਹਾ ਹੈ।
ਬਿਲਕੁਲ ਖਿਲਵਾੜ ਹੈ ਲੋਕਾਂ ਦੀ ਜ਼ਿੰਦਗੀ ਨਾਲ। ਇਹ ਆਪਣੇ ਖੇਤਾਂ ਜਿਹੜੇ ਹੁਣ ਨੇੜੇ ਤੇੜੇ ਦੇ ਖੇਤ ਵੀ ਹੈ, ਉੱਥੇ ਫਲਾਈ ਐਸ਼ ਉਡਾਉਣਗੇ, ਉੱਥੇ ਸਾਰੀਆਂ ਫਸਲਾਂ ਤਬਾਹ ਹੋਣਗੀਆਂ ਤੇ ਲੋਕਾਂ ਨੂੰ ਸਾਹ ਆਉਣ 'ਚ ਬਹੁਤ ਦਿੱਕਤ ਆਊਗੀ। ਅਸੀਂ ਪਿੰਡ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ ਵੀ ਅਸੀਂ ਕਿਸੇ ਫੈਕਟਰੀ ਦਾ ਕੋਈ ਸਾਥ ਨਹੀਂ ਦੇਵਾਂਗੇ। ਕੋਈ ਉਹਨਾਂ ਨੇ ਸਾਡੇ ਤੋਂ ਮੰਗਾਂ ਵੀ ਰੱਖੀਆਂ ਵੀ CSR ਸਕੀਮਾਂ ਤੁਹਾਨੂੰ ਮਤੇ ਪਾ ਕੇ ਦਿਓ, ਅਸੀਂ ਉਹਨਾਂ ਨੂੰ ਕੋਈ ਮਤੇ ਨਹੀਂ ਪਾ ਕੇ ਦਿੱਤੇ। ਅਸੀਂ ਆਪਦੇ ਪਿੰਡ ਦੇ ਨਾਲ ਖੜ੍ਹੇ ਹਾਂ, ਇਹਨਾਂ ਨੇ ਸਾਨੂੰ ਬਣਾਇਆ, ਅਸੀਂ ਇਹਨਾਂ ਦੇ ਨਾਲ ਲੜਾਂਗੇ।
ਜੀ, ਤੇ ਬਾਈ ਜੀ, ਕੀ ਜਿਹੜੀ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਹੁਣ ਹੋਕਾ ਦਿੰਦੇ ਹੋਏ ਵੀ ਜਿਹੜੀ ਕੱਲ ਕਿਸ ਤਰ੍ਹਾਂ ਦੀ ਮੀਟਿੰਗ ਰੱਖੀ ਹੋਈ ਆ, ਉਹ ਕੇਰਾਂ ਇੱਕ ਵਾਰੀ ਲੋਕਾਂ ਤੋਂ ਸੁਝਾਅ ਲਏ ਜਾਣਗੇ?
ਉਹ ਲੋਕਾਂ ਨੂੰ ਪੁੱਛ ਰਹੇ ਆ ਵੀ ਤੁਸੀਂ ਇਸ ਫੈਕਟਰੀ ਦੇ ਹੱਕ 'ਚੋਂ ਕਿ ਵਿਰੋਧ 'ਚੋਂ, ਤਾਂ ਲੋਕ ਆਪਦੀ ਇੱਛਾ ਉੱਥੇ ਪ੍ਰਗਟ ਕਰਨ ਵੀ ਅਸੀਂ ਵਿਰੋਧ ਦੇ ਵਿੱਚ ਆ। ਹਾਂ, ਉੱਥੇ ਲੋਕਾਂ ਨੂੰ ਪੁੱਛਿਆ ਜਾਊਗਾ ਵੀ ਤੁਹਾਨੂੰ ਉਹਦੇ ਕੀ ਨਫੇ ਦਾ ਕੀ ਨੁਕਸਾਨ ਹੈ। ਆਪਾਂ ਨੂੰ ਨੁਕਸਾਨ ਆਪਦੇ ਨੁਕਸਾਨ ਦੱਸਣੇ ਚਾਹੀਦੇ ਵੀ ਆਪਾਂ ਨੂੰ ਆਹ ਨੁਕਸਾਨ ਹੈਗੇ ਨੇ ਉੱਥੇ। ਹਾਂ,
ਧੰਨਵਾਦ ਜੀ। ਸੋ ਇਹ ਸਨ ਕਰਮਗੜ੍ਹ ਔਂਟਾਂ ਵਾਲੀ ਪਿੰਡ ਦੇ ਲੋਕ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਇਸ ਫੈਕਟਰੀ ਦੇ ਲੱਗਣ ਕਾਰਨ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਤੇ ਹੁਣ ਵੀ ਮੌਜੂਦਾ ਜਿਹੜੇ ਹਾਲਾਤ ਆ ਉਹ ਕਿਸ ਤਰ੍ਹਾਂ ਜਿਹੜੇ ਡੂੰਘੇ ਅਸਰ ਪੈਣਗੇ। ਤੇ ਉਹਨਾਂ ਦਾ ਕਹਿਣਾ ਕਿ ਸਰਾਸਰ ਜਿਹੜਾ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਆ ਤੇ ਇਹ ਆਪਦਾ ਅੰਦੋਲਨ ਜਾਰੀ ਰੱਖ ਰਹੇ ਆ। ਤੁਸੀਂ ਜੁੜੇ ਰਹੋ ਗਦਰ ਟੀਵੀ ਦੇ ਨਾਲ, ਮੈਂ ਹਾਂ ਗੌਰਵ, ਧੰਨਵਾਦ।